ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮੀਤ ਬਾਜਵਾ। ਆਜੋ ਦੋਸਤੋ, ਗੱਲ ਕਰਦੇ ਹਾਂ ਕਿਸਾਨਾਂ ਨਾਲ ਹੋ ਰਹੇ ਧੱਕੇ ਬਾਰੇ। ਦੋਸਤੋ, ਤੁਸੀਂ ਕਦੇ ਦੇਖਿਆ ਕਿ ਕਾਰਪੋਰੇਟ ਘਰਾਣੇ ਧਰਨਾ ਲਾਉਂਦੇ ਹੋਣ? ਪਰ ਧਰਨਾ ਲਾਉਣ ਤੋਂ ਬਿਨਾਂ ਹੀ ਸਰਕਾਰ ਉਹਨਾਂ ਦੇ ਕਰਜ਼ੇ ਮਾਫ ਕਰਦੀ ਆ। ਪਿਛਲੇ 10 ਸਾਲਾਂ ਦੇ ਵਿੱਚ 13 ਲੱਖ ਕਰੋੜ ਰੁਪਏ ਕਾਰਪੋਰੇਟ ਘਰਾਣਿਆਂ ਦੇ ਸਰਕਾਰ ਨੇ ਮਾਫ ਕੀਤੇ। ਪਰ ਜੇ ਕਿਸਾਨ ਕਰਜ਼ਾ ਮਾਫੀ ਦੀ ਗੱਲ ਕਰਦੇ ਆ, MSP ਦੀ ਗੱਲ ਕਰਦੇ ਆ, ਤਾਂ ਕਿਸਾਨਾਂ ਨੂੰ ਧਰਨੇ ਲਾਉਣੇ ਪੈਂਦੇ ਨੇ, ਸੜਕਾਂ ਤੇ ਡਾਂਗਾਂ ਖਾਣੀਆਂ ਪੈਂਦੀਆਂ ਨੇ, ਆਪਣੀ ਜਾਨ ਜੋਖਮ ਦੇ ਵਿੱਚ ਪਾਉਣੀ ਪੈਂਦੀ ਆ, 2-2 ਸਾਲ ਸੜਕਾਂ ਤੇ ਰੁਲਣਾ ਪੈਂਦਾ, ਤਾਂ ਜਾ ਕੇ ਥੋੜ੍ਹੀ ਬਹੁਤ ਸੁਣਵਾਈ ਹੁੰਦੀ ਆ। ਇਹ ਹਾਲ ਆ ਸਾਡੇ ਦੇਸ਼ ਦੇ ਵਿੱਚ ਕਿਸਾਨਾਂ ਦਾ। ਯਾਰ, ਦੁੱਖ ਹੁੰਦਾ ਕਿ ਸਾਡੀ ਇਹ ਦੁਰਦਸ਼ਾ ਹੈਗੀ ਆ ਸਾਡੇ ਹੀ ਦੇਸ਼ ਦੇ ਵਿੱਚ। ਲੋਕ ਕਹਿੰਦੇ ਆ ਕਿਸਾਨ ਵਿਹਲੇ ਆ, ਪਰ ਕਿਹਦਾ ਜੀ ਕਰਦਾ ਘਰ ਛੱਡ ਕੇ ਸੜਕਾਂ ਤੇ ਰੁਲਣ ਦਾ? ਉਹਨਾਂ ਦੀ ਮਜਬੂਰੀ ਆ, ਇਹ ਗੱਲ ਲੋਕਾਂ ਨੂੰ ਵੀ ਸਮਝਣੀ ਚਾਹੀਦੀ ਆ। ਹੁਣ ਗੱਲ ਕਰਦੇ ਹਾਂ ਅੱਜ ਦੀ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਸਾਨ ਦਿੱਲੀ ਨੂੰ ਜਾ ਰਹੇ ਨੇ, ਪਰ ਉਹਨਾਂ ਨੂੰ ਸਿੰਘੂ ਬਾਰਡਰ ਤੇ ਰੋਕਿਆ ਗਿਆ ਹੈ। ਸਿੰਘੂ ਬਾਰਡਰ ਤੇ ਜੋ ਹਰਿਆਣਾ ਸਰਕਾਰ ਵੱਲੋਂ ਇੰਤਜ਼ਾਮ ਕੀਤੇ ਗਏ ਨੇ, ਉਹ ਦੇਖ ਕੇ ਮਨ ਬਹੁਤ ਦੁਖੀ ਹੁੰਦਾ ਹੈ। ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹਾਂ? ਜੇ ਅਸੀਂ ਇਸ ਦੇਸ਼ ਦੇ ਵਾਸੀ ਹਾਂ ਤਾਂ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਜਿੱਦਾਂ ਦੀ ਬੈਰੀਕੇਡ ਹਰਿਆਣਾ ਸਰਕਾਰ ਨੇ ਕੀਤੀ ਹੈ, ਚਾਰ ਲੇਅਰ ਦੀ ਬੈਰੀਕੇਡ, ਸੜਕ ਦੇ ਉੱਪਰ ਕਿੱਲ ਗੱਡੇ ਗਏ ਨੇ ਅਤੇ ਬੈਰੀਕੇਡ ਲਾਏ ਨੇ। ਉਸ ਤੋਂ ਬਾਅਦ ਕੰਟੇਨਰ ਲਾ ਕੇ ਉਹਨਾਂ ਦੇ ਵਿੱਚ ਮਿੱਟੀ ਭਰੀ ਗਈ। ਜੋ ਬੈਰੀਕੇਡ ਲਾਏ ਨੇ, ਉਹਨਾਂ ਬੈਰੀਕੇਡਾਂ ਦੇ ਅੰਦਰ ਸੀਮਿੰਟ ਬਜਰੀ ਦਾ ਘੋਲ ਭਰਿਆ। ਬੈਰੀਕੇਡ ਇਸ ਤਰ੍ਹਾਂ ਕੀਤੀ ਗਈ ਹੈ ਕਿ ਜਿੱਦਾਂ ਪੰਜਾਬ ਦੇਸ਼ ਦਾ ਹਿੱਸਾ ਨਹੀਂ ਹੈ। ਜੇ ਤੁਸੀਂ ਮੰਨਦੇ ਹੋ ਅਸੀਂ ਅੱਡ ਹਾਂ ਤਾਂ ਸਾਨੂੰ ਪੱਕੇ ਅੱਡ ਹੀ ਕਰ ਦਿਓ, ਤਾਂ ਜੋ ਅਸੀਂ ਆਪਣੀਆਂ ਫਸਲਾਂ ਦਾ ਮੁੱਲ ਆਪ ਤੈਅ ਕਰੀਏ। ਜਿੱਥੇ ਸਾਡਾ ਜੀਅ ਕਰੇ ਅਸੀਂ ਫਸਲ ਉੱਥੇ ਵੇਚੀਏ। ਤੁਸੀਂ ਪੰਜਾਬ ਦੀਆਂ ਫਸਲਾਂ ਗੁਜਰਾਤ ਦੇ ਰਾਹੀਂ ਸਮੁੰਦਰ ਵਿੱਚ ਦੀ ਦੂਸਰੇ ਦੇਸ਼ਾਂ ਨੂੰ ਭੇਜਦੇ ਹੋ। ਜੇ ਤੁਸੀਂ ਸਾਡਾ ਪਾਕਿਸਤਾਨ ਵਾਲਾ ਬਾਰਡਰ ਖੋਲ੍ਹ ਦਿਓ ਤਾਂ ਸਾਡਾ ਪੰਜਾਬ ਤਰੱਕੀ ਕਰ ਜਾਵੇ, ਪਰ ਤੁਸੀਂ ਸਾਡੇ ਪੰਜਾਬ ਨਾਲ ਪੱਖਪਾਤ ਕਰਦੇ ਹੋ। ਪੰਜਾਬ ਤਰੱਕੀ ਨਾ ਕਰੇ, ਹੌਲੀ ਹੌਲੀ ਪੰਜਾਬ ਦਾ ਨੌਜਵਾਨ ਬੇਰੁਜ਼ਗਾਰੀ ਝੱਲਦਾ ਹੋਇਆ ਬਾਹਰਲੇ ਦੇਸ਼ਾਂ ਵੱਲ ਚਲਾ ਜਾਵੇ। ਸਾਨੂੰ ਇੰਜ ਲੱਗਦਾ ਹੈ ਕਿ ਕੇਂਦਰ ਸਰਕਾਰ ਨੂੰ ਪੰਜਾਬੀਆਂ ਦੇ ਨਾਲ ਮੋਹ ਨਹੀਂ ਹੈ, ਉਹਨਾਂ ਨੂੰ ਸਿਰਫ ਪੰਜਾਬੀਆਂ ਦੀਆਂ ਜ਼ਮੀਨਾਂ ਦੇ ਨਾਲ ਹੀ ਮੋਹ ਹੈ। ਕੇਂਦਰ ਸਰਕਾਰ ਨੇ ਜੋ ਸਾਲ ਪਹਿਲਾਂ ਵਾਅਦੇ ਕੀਤੇ ਸੀ, ਹੁਣ ਉਹਨਾਂ ਤੋਂ ਮੁੱਕਰ ਗਈ ਹੈ। ਤਾਂ ਹੀ ਸਾਡੇ ਕਿਸਾਨ ਦਿੱਲੀ ਜਾ ਰਹੇ ਨੇ, ਪਰ ਉਹਨਾਂ ਨੂੰ ਇਸ ਤਰ੍ਹਾਂ ਰੋਕਿਆ ਜਾ ਰਿਹਾ ਹੈ ਜਿੱਦਾਂ ਕਿਸੇ ਹੋਰ ਦੇਸ਼ ਦੇ ਨਾਗਰਿਕ ਦਿੱਲੀ ਜਾ ਰਹੇ ਹੋਣ, ਜਿੱਦਾਂ ਪੰਜਾਬੀਆਂ ਦਾ ਦਿੱਲੀ ਤੇ ਕੋਈ ਅਧਿਕਾਰ ਨਾ ਹੋਵੇ। ਯਾਰ, ਸਾਨੂੰ ਤੁਹਾਡੀ ਬੈਰੀਕੇਡ ਦੇਖ ਕੇ ਸ਼ਰਮ ਆਉਂਦੀ ਹੈ। ਪਾਕਿਸਤਾਨ ਵਾਲੇ ਪਾਸੇ ਵੀ ਇੱਦਾਂ ਦੀ ਬੈਰੀਕੇਡ ਨਹੀਂ ਆ। ਉਸ ਪਾਸੇ ਵੀ ਸਿਰਫ ਇੱਕ ਤਾਰ ਆ, ਉਸ ਤੋਂ ਅਗਲੇ ਪਾਸੇ ਪਾਕਿਸਤਾਨ ਆ, ਪਰ ਦਿੱਲੀ ਵਾਲੇ ਪਾਸੇ ਚਾਰ ਲੇਅਰਾਂ ਦੀ ਤੁਸੀਂ ਬੈਰੀਕੇਡ ਕਰ ਰਹੇ ਹੋ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਸਾਨੂੰ ਕਦੇ ਪੰਜਾਬੀਆਂ ਨੂੰ ਤੁਸੀਂ ਆਪਣਾ ਸਮਝਿਆ ਹੀ ਨਹੀਂ।
ਜੇ ਤੁਸੀਂ ਸਾਨੂੰ ਆਪਣਾ ਨਹੀਂ ਸਮਝਦੇ ਤਾਂ ਸਾਨੂੰ ਵੱਖ ਕਰ ਦਿਓ ਤਾਂ ਜੋ ਅਸੀਂ ਤਰੱਕੀ ਕਰ ਸਕੀਏ, ਪਰ ਤੁਹਾਨੂੰ ਸਾਡੀ ਫਸਲ ਵੀ ਚਾਹੀਦੀ ਹੈ, ਅਸੀਂ ਤੁਹਾਨੂੰ ਫਸਲ ਪੈਦਾ ਕਰਕੇ ਵੀ ਦਈਏ। ਤੁਸੀਂ ਮਨਮਾਨੀ ਰੇਟ ਤੇ ਖਰੀਦੋ, ਸਾਡੀਆਂ ਜ਼ਮੀਨਾਂ ਖੋਹਣ ਦੀਆਂ ਤੁਸੀਂ ਸਾਜ਼ਿਸ਼ਾਂ ਘੜੋ। ਤੁਹਾਨੂੰ ਪੰਜਾਬ ਦੇ ਵਾਸੀਆਂ ਨਾਲ ਕੋਈ ਮੋਹ ਪਿਆਰ ਨਹੀਂ, ਤੁਹਾਨੂੰ ਤਾਂ ਸਿਰਫ ਪੰਜਾਬੀਆਂ ਦੀਆਂ ਜ਼ਮੀਨਾਂ ਚਾਹੀਦੀਆਂ ਨੇ। ਜਿੱਦਾਂ ਸੈਂਟਰ ਸਰਕਾਰ ਪੰਜਾਬ ਵਿੱਚ ਮਾਰੂ ਨੀਤੀਆਂ ਲੈ ਕੇ ਆ ਰਹੀ ਹੈ, ਉਸ ਨਾਲ ਤੁਸੀਂ ਪੰਜਾਬੀਆਂ ਨੂੰ ਖਤਮ ਕਰਨਾ ਚਾਹੁੰਦੇ ਹੋ। ਪਰ ਸੈਂਟਰ ਸਰਕਾਰ ਇੱਕ ਗੱਲ ਯਾਦ ਰੱਖੇ, ਪੰਜਾਬੀ ਇਹੋ ਜਿਹੀ ਕੌਮ ਹੈ ਜਿਸ ਨੂੰ ਤੁਸੀਂ ਮਾਰ ਨਹੀਂ ਸਕਦੇ, ਖਤਮ ਨਹੀਂ ਕਰ ਸਕਦੇ। ਇਹ ਤੁਹਾਡਾ ਭੁਲੇਖਾ ਹੈ। ਕਿਸਾਨਾਂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚੈਨਲ ਮੀਤ ਬਾਜਵਾ ਟਾਕ YouTube ਤੇ ਤੁਸੀਂ ਸਬਸਕ੍ਰਾਈਬ ਕਰ ਲਓ।